ਇੱਥੇ ਖੜ ਕੇ ਵੇਖਣਾ ਫਿਰ ਚੱਕਰ ਤੈਨੂੰ ਏਦਾਂ ਏਦਾਂ। ਇੱਥੇ। ਨਿਕਲ ਗਿਆ। ਉਧਰ
ਨਿੱਕਾ ਬਦਲੀ ਆ।
ਜੋੜ ਜਦੋਂ ਆਉਂਦਾ ਸੀ, ਉਹ ਵੀ ਕਿਸੇ ਪਤੰਗੇ ਵਾਂਗੂ ਜੱਗ ਵਿੱਚ ਪਰਤ ਪਾਉਂਦਾ ਸੀ।
ਪੈਪ ਨਾ ਲਾਈ ਯਾਰ।
ਬਾਬਾ ਜੀ, ਘੋੜਾ ਲਿਆਓ ਮਾੜਾ ਉਹਨਾਂ ਨੂੰ ਇੱਥੇ ਕਰਕੇ। ਜੋ ਪੈਪ ਲੱਗੀ ਹੋਈ ਇਹਦੇ।
ਜਦੋਂ ਇਹ ਸਤਿਗੁਰੂ ਜੀ ਆਪਣੇ ਸਿੰਘਾਂ ਨੂੰ ਮੈਦਾਨੇ ਜੰਗ 'ਚ ਭੇਜਦੇ ਨੇ ਉੱਥੇ ਕੱਚੀ ਗੜ੍ਹੀ ਦੇ ਵਿੱਚੋਂ, ਤੇ ਜਦੋਂ ਮੈਦਾਨੇ ਜਿਹੜੇ ਸਿੰਘ ਆਉਂਦੇ ਨੇ, ਉੱਥੇ ਫਿਰ ਆਣ ਕੇ ਲਾਟਾਂ ਜਿਹੜੀਆਂ ਨੇ ਉਹ ਨਿਕਲਦੀਆਂ ਨੇ, ਚੰਗਿਆੜੇ ਨਿਕਲਦੇ ਨੇ। ਤੇ ਉੱਥੇ ਫਿਰ ਬੜਾ ਭਾਰੀ ਯੁੱਧ ਹੋ ਰਿਹਾ ਹੈ। ਕਲਗੀ ਵਾਲੇ ਪਾਤਸ਼ਾਹ ਆਪਣੇ ਸਿੰਘਾਂ ਦੇ ਸ਼ਹੀਦ ਹੋਣ ਦੇ ਜੈਕਾਰੇ ਛੱਡਦੇ ਨੇ ਫੇਰ ਵੀ। ਤੇ ਉੱਧਰੋਂ ਜਦੋਂ ਇਹ ਸਤਿਗੁਰੂ ਜੀ ਕੱਚੀ ਗੜ੍ਹੀ ਵਿੱਚ ਬੈਠੇ ਨੇ ਮੋਰਚੇ ਲਾ ਕੇ।
ਉਹ ਦੇ ਜਾ, ਉਹ ਦੇ।
ਜਿਹੜਾ ਇਹ ਸਾਰਿਆਂ ਦੀ ਕਮਾਨ ਕਰਦਾ ਏ, ਲਾਹੌਰੀਆਂ ਦੀ, ਸਰਹੰਦੀਆਂ ਦੀ, ਇਹਨਾਂ ਜਿਹੜੇ ਵਰਗੇ ਨੇ ਮਲੇਰਕੋਟਲੀਏ ਤੇ ਹੋਰ ਜਿਹੜੇ ਨੇ ਉਸਮਾਨ ਖਾਨ ਵਰਗੇ, ਨਾਹਰ ਖਾਨ ਗਨੀ ਵਰਗੇ, ਖਵਾਜਾ ਮਹਿਮੂਦ ਵਰਗੇ, ਇਹ ਸਰਹੰਦ ਸੂਬਾ ਕਹਿਣ ਲੱਗਾ ਨਾਹਰ ਖਾਨ ਨੂੰ ਤੇ ਗਨੀ ਖਾਨ, ਤੁਸੀਂ ਘਰੇ ਬੈਠੇ ਬੜੀਆਂ ਬੜ੍ਹਕਾਂ ਮਾਰਦੇ ਸੋ, ਅਸੀਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਜਿਉਂਦਾ ਫੜ ਕੇ ਤੇਰੇ ਪੇਸ਼ ਕਰ ਸਕਦੇ ਆਂ। ਕਹਿਣ ਲੱਗੇ, ਸੂਰਮਿਓ, ਤੁਸੀਂ ਆਪਦੀ ਸੂਰਮਤਾਈ ਵਿਖਾਓ, ਬੜੇ ਬਹਾਦਰ ਬਣਦੇ ਸੋ, ਜਾਓ, ਕਲਗੀਆਂ ਵਾਲਾ ਪਾਤਸ਼ਾਹ ਕੱਚੀ ਗੜ੍ਹੀ ਵਿੱਚ ਮੋਰਚੇ ਮੱਲ ਕੇ ਬੈਠਾ ਏ, ਉਹਨੂੰ ਫੜ ਕੇ ਲਿਆਓ। ਤੇ ਉਸ ਸਮੇਂ ਤੇ ਜਦੋਂ ਤਕਦੀਰ ਕੀਤੀ ਹੈ ਸੂਬਾ ਸਰਹਿੰਦ ਵਜ਼ੀਰ ਨੇ ਨਾਹਰ ਖਾਨ ਤੇ ਗਨੀ ਖਾਨ ਨੂੰ, ਜਿਵੇਂ ਉਹਨਾਂ ਦਾ ਹੁਕਮ ਪਾ ਕੇ ਕਿਲ੍ਹੇ ਵੱਲ ਨੂੰ ਵਧਦੇ ਨੇ, ਵਾਧਾ ਆਵੇ ਚੱਲ ਵੱਲ ਕਿਲ੍ਹੇ ਦੇ, ਦੁਸ਼ਮਣ ਕਈ ਹਜ਼ਾਰਾਂ। ਆ ਬੜਾ ਸੋਹਣਾ ਜੋਗਾ ਸਿੰਘ ਜੋਗੀ ਨੇ ਲਿਖਿਆ, ਧਿਆਨ ਦੇ ਕੇ ਸੁਣੋ। ਸਾਡੇ ਨੌਜਵਾਨ ਵੀਰਾਂ ਵੱਲੋਂ, ਸਾਡੇ ਭਾਊ ਹੋਣਾਂ ਵੱਲੋਂ ਮਾਇਆ ਅਰਦਾਸ ਹੋ ਰਹੀ ਹੈ। ਸਤਿਗੁਰੂ ਜੀ ਚੜ੍ਹਦੀਆਂ ਕਲਾ ਕਰਨ, ਸਭਨਾਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ। ਆਓ, ਕਿਵੇਂ ਦੁਸ਼ਮਣਾਂ ਕੱਚੀ ਗੜ੍ਹੀ ਵਾਲੇ ਪਾਸੇ ਨੂੰ, ਕਿਲ੍ਹੇ ਵਾਲੇ ਪਾਸੇ ਨੂੰ ਵਾਧਾ ਆਉਂਦਾ, ਕਿਉਂ ਬੇਨਤੀ ਕੀਤੀ ਜਾ ਰਹੀ ਹੈ।
ਨਾਹਰ ਖਾਨ ਤੇ ਗਨੀ ਖਾਨ
ਨਹੀਂ ਵੇਖਦਾ। ਉੱਥੇ ਖੜਦਾ ਉੱਥੇ। ਉਹ ਚੱਲ ਦਿਸੀ ਜਾਂਦਾ ਨਾ, ਉਹ ਹੀ ਦੱਸਦਾ ਪਿਆ, ਉਹ ਲੈ ਗਿਆ।
ਆਹ ਦੇਖਦਾ ਪੜਦਾ ਕਰਦਾ ਆਹ ਬੰਦਾ
ਇੰਨਾ ਤੇਜ਼।
ਉਹ ਆ ਗਿਆ ਹੁਣ ਹੋਰ। ਆ ਗਿਆ ਘੋੜਾ। ਆ ਚੱਲਿਆ।
ਖੜਾ ਖੜਾ ਇੱਥੇ।
ਹੋ ਗਿਆ।
ਆ ਬੜੀ ਆਉਂਦਾ ਨਾ ਆਉਂਦਾ।
ਆ ਐਵੇਂ ਤੋਰੀ ਫਿਰਦੇ।
ਉਹ ਬੜੀ ਸਪੀਡ ਤੇ ਗਿਆ ਘੋੜਾ, ਦੋ ਘੋੜੇ ਆਉਂਦੇ।
ਬੰਨੇ ਜਾ ਗਈ ਫਿਰ।
ਅੰਦਰ ਆਖੇ ਬਹੁਤਾ ਗੁਰੂ ਸਿੱਖਾਂ ਦਾ ਲੜਿਆ।
ਆ ਘੋੜਾ ਬੜਾ
ਉਹਨਾਂ ਦੀ ਪ੍ਰਸਿੱਧ ਹੈ ਚੰਡੀ, ਜੋ ਕਰਦੇ ਨੇ ਪੂਜਾ।
ਮੈਂ ਵੀਰੇ ਭਰਾਈ
ਜਾਂਦੇ ਨਹੀਂ ਇਹ ਆਦੇ ਹੀ ਬੰਦਿਆਂ ਨੂੰ
ਆ ਜਾਏ ਨੀ ਮੁੰਡੇ ਜਿਮ ਖੁੱਲੀ ਆ ਨਾ।
ਨਹੀਂ ਹੋਣਾ।
ਮੈਂ ਕਿਤੇ ਗਿਆ ਹੋਇਆ ਯਾਰ। ਕੀ ਕੁਛ ਲਾਈ ਜਾਂਦਾ?
ਮੈਂ ਉਹ ਜਾਂਦੇ ਨਹੀਂ।
ਤੇ ਇੱਕ ਡੰਡ ਲਾ ਲਈ, ਟੀ ਰਾਡ ਲਾ ਲਈ ਤੇ ਕਲੋਜ਼ ਗ੍ਰਿਪ ਲਾ ਲਈ। ਨਹੀਂ, ਕਲੋਜ਼ ਰਾਡ ਤੇ ਵੱਡੀ ਤੇ ਲਾ ਲਈ, ਛੋਟੀ ਤੇ ਲਾ ਲਈ, ਇੱਕੋ ਹੀ ਗੱਲ।
ਉਹ ਗਾਂਹ ਹੀ ਰੁਕਦੀ ਜਾ ਕੇ।
ਤੇ ਬਾਈਬਲ ਗ੍ਰਿਪ ਲਾ ਲਈ, ਬਾਈਬਲ ਗ੍ਰਿਪ ਲਾ ਕੇ ਤੇ ਇੱਕ ਬਾਰੀ ਸਵਿੰਗ ਲਾ ਲਈ।
ਨਹੀਂ ਨਹੀਂ ਨਹੀਂ,
ਪੰਜ ਹੋ ਗਏ ਨਾ।
ਉਹ
ਉੱਤੇ ਡੈਡੀ ਕਹਿੰਦਾ ਕਿੰਨਾ ਝੋਟੇ ਨੂੰ
ਭੱਜ
ਮੈਂ ਫੜ ਕੇ ਜੇ ਮੁੰਡਾ ਪਤਾ ਹੀ ਨਹੀਂ ਲੱਗਿਆ
ਹੁਣ
ਫੜ ਕੇ ਭੱਜਦਾ, ਫੜ ਕੇ ਕੀ ਹੋ ਗਿਆ ਜਾ ਕੇ।
ਪੌੜੀ ਛੱਡ ਦਿੱਤੀ ਤੇ ਉਹਨੇ ਹੱਥ ਦੇ ਪਿਛਾਂਹ ਪਿਛਲੀ ਪਿੱਛੇ ਡਿੱਗ ਪਿਆ। ਇਸ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਦੀ ਸਿਫਤ ਕਹਿਣ ਤੋਂ ਪਰੇ ਆ।
ਕਾਲੀ ਰਾਤ ਸਭ ਕੁਝ ਦੇ ਦੇ। ਆ ਪੱਠੇ ਵਾਲਾ ਹੀ ਕਿਆਰਾ
ਕਲਗੀਆਂ ਵਾਲੇ ਪਾਤਸ਼ਾਹ ਦਾ ਇਤਿਹਾਸ ਬੋਲਦੇ ਆ।
ਮੈਨੂੰ ਬੁਲਾਇਆ ਕਿ ਕੁੜ ਬਣਾਇਆ ਹੋਣਾ, ਸਾਰੇ ਪਿੱਛੇ ਹੋ ਜਾਣਗੇ, ਬਾਹਰ ਭੱਜਣਗੇ ਸਾਰੇ।
ਗੁਰੂ ਕੀ ਸੰਗਤ ਦਾ, ਗੁਰੂ ਕੇ ਵਜ਼ੀਰਾਂ ਦਾ, ਸੇਵਾਦਾਰਾਂ ਦਾ ਧੰਨਵਾਦ, ਕੋਟਨ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ।
ਗੈਲਟਾ ਗਾਲ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੁੰਦੀ ਹੈ। ਕੰਟਰੋਲ ਚ ਹੁੰਦੇ ਕਦੇ ਤਾਂ ਬਾਹਰ ਹੀ ਹੈ ਕੰਟਰੋਲ।
ਸਾਡੇ ਵੀਰ ਸਰਦਾਰ ਨਿਸ਼ਾਨ ਸਿੰਘ ਜੀ ਸੁਰਗਿਆਨੀ, ਭਾਈ ਨਿਸ਼ਾਨ ਸਿੰਘ ਜੀ ਇੱਥੋਂ ਦੇ
ਮੰਨਣਾ ਵੀ ਸਾਡੇ ਉਹ ਜੀ ਨਾ ਉਹਨੇ ਪਾਪਾ ਲਾਈਆਂ ਆ ਤਾਂ ਨਹੀਂ
ਦੇ ਦੇ।
ਇਹ ਮੇਰੀ ਭੂਆ ਦੇ ਮੁੰਡੇ, ਪਰ ਫੁੱਫੜ ਦਾ ਕਹਿ ਦਿੰਦਾ ਮੈਂ।
ਆ ਵੇਖੋ
ਇਸ ਕਰਕੇ ਧੰਨਵਾਦ ਇਹਨਾਂ ਦਾ, ਅਸੀਂ ਹਾਸਾ ਮਖੌਲ ਵੀ ਕਰ ਲੈਂਦੇ ਆ। ਸਾਡੇ ਵੱਡੇ ਵੀਰ ਆ ਰਜਿੰਦਰ ਸਿੰਘ ਸੋਹਣੇ ਵਾਲੇ ਤੋਂ ਧੰਨਵਾਦ ਇਹਨਾਂ ਦਾ, ਸਮਾਂ ਦੇ ਕੇ ਨਿਵਾਜਦੇ ਨੇ।
ਚਲੋ ਜੀ,
ਗੁਰਸਿੱਖਾਂ ਕੋ ਪਿਆਰ
ਬਸ ਫਤਿਹ ਹੋ ਗਈ,
ਉਹ ਤੇਰੀ ਨੌਨ ਅੰਗਰੇਜ਼ੀ ਆਈ ਜਾਂਦੇ ਆ।
ਲਾਜੋ।
ਫਤਿਹ ਹੋ ਗਈ, ਫਤਿਹ ਹੋ ਗਈ, ਬਸ
ਤੇਰੀ ਨਾ
ਸਾਡੇ ਵੱਡੇ ਵੀਰ ਭਾਈ ਨਿਸ਼ਾਨ ਸਿੰਘ ਜੀ ਗਿਆਨੀ
ਫਤਿਹ ਹੋ ਗਈ ਬਾਈ ਜੀ। ਹੁਣ ਅਸੀਂ ਚੱਲੇ ਆ ਜਾਟਾ ਸਿੰਘਾਂ।
ਨਾਲ ਉਹਨਾਂ ਦੇ ਭਾਈ ਜਿਹੜੇ ਬਲਜਿੰਦਰ ਸਿੰਘ ਬੜੇ ਮੇਰੇ ਵਾਲੇ, ਉਹਨਾਂ ਵੱਲੋਂ ਬੇਅੰਤ ਨਾਮ 100 ਰੁਪਇਆ। ਸੋ ਇਸ ਕਰਕੇ ਨਾਲ ਧੱਕਾ ਚੱਲਾਂਗੇ ਤੇ ਰਜਿੰਦਰ ਸਿੰਘ ਵੱਲੋਂ 100 ਰੁਪਇਆ। ਇਹ ਡੀਸੀ
ਸਤਿ ਸ੍ਰੀ ਅਕਾਲ ਬਾਈ ਜੀ।
ਬੜਾ ਉਹਨਾਂ ਨੇ ਕਿਰਪਾ ਗੁਰੂ ਹਰਗੋਬਿੰਦ ਪਾਤਸ਼ਾਹ ਦੇ
ਸਾਡਾ ਸਿੰਘ ਜਾ ਰਿਹਾ ਹੈ, ਨੌਜਵਾਨ ਸਾਡਾ।
ਵੱਲੋਂ 100 ਰੁਪਇਆ। ਸੋ ਇਹ ਬੜੀ ਡੀਸੀ ਸਾਹਿਬ ਦੇ ਮੁੰਡੇ ਸੇਵਾ ਕਰਦੇ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਥਾਨਾਂ ਦੇ ਸੋਹਣੇ ਵਾਲੇ।
ਕਲਾ ਕਰੇ, ਭੁੱਲ ਗਲਤੀਆਂ ਮਾਫ ਕਰੇ, ਸਾਰਾ ਦਰ ਤੇ ਪ੍ਰਦਾਨ ਕਰੇ। ਸੋ ਸਤਿਗੁਰੂ ਜੀ ਮਹਾਰਾਜ ਸੇਵਾ ਲੈਣ ਸਾਡੇ ਵੱਡੇ ਵੀਰ ਭਾਈ ਸ਼ਾਮ ਸਿੰਘ ਦੇ ਨਾਲ ਕਲਗੀਧਰ ਪਾਤਸ਼ਾਹ ਮਹਾਂਪੁਰਖਾਂ ਦੇ ਨਾਲ ਬੜਾ ਪ੍ਰੇਮ ਹੈ। ਸੁਰ ਸਿੰਘ ਵਾਲੇ ਸ਼੍ਰੀ ਮਾਨ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਖਾਂ ਦੇ
ਵਾਰੀ ਪੀ ਲਿਓ।
ਸਿੱਖੀ ਫੁਲਵਾੜੀ ਆ, ਮਹਾਂਪੁਰਖਾਂ ਦੇ ਨਾਲ ਪ੍ਰੇਮ ਇਹਨਾਂ ਦਾ, ਪਿਆਰ ਵਾਲੀਆਂ ਰੂਹਾਂ ਸਭ ਜਾਣ ਇਸੇ ਤਰ੍ਹਾਂ ਚਾਹੀਦਾ। ਬਾਪੂ ਦੀ ਬਾਣੀ ਕਹਿੰਦੀ ਆ, ਹੱਸਣ ਦਿਆਂ, ਖੇਡਦਿਆਂ, ਪੜ੍ਹਦਿਆਂ, ਇਸ ਕਰਕੇ ਉੱਚੇ ਹੋ ਗਏ।
ਡੈਡੀ, ਇਹ ਅਸਲੀ ਸੋਨੇ ਦੀ ਹੈ? ਹੈਂ? ਅਸਲੀ ਦੀ ਹੈ? ਨਕਲੀ ਦੀ?
ਅੱਗੇ ਖੜੇ ਹੋ।
ਮੈਂ ਕੱਲ ਆਇਆ, ਮੈਂ ਤੈਨੂੰ ਫੋਨਾਂ ਦਾ।
ਕਮਲ ਨੇ ਤਾਂ ਕੀ ਹੋਣਾ?
ਡੈਡੀ, ਨਕਲੀ ਸੋਨਾ।
ਉਹ ਮਨਜੀਤ ਖੜਾ ਹੋਣ ਕਰ, ਰੁਕ ਜਾ ਮਨਜੀਤ ਸਿੰਘ।